ਪੰਜਾਬ ਜਿਸ ਤਰ੍ਹਾਂ 2 ਸਾਲ 'ਚ ਜਿੰਨੀ ਜਲਦੀ ਨੱਕੋਂ ਬੁੱਲ੍ਹੋਂ ਇਹ ਆਮ ਆਦਮੀ ਪਾਰਟੀ ਲੱਥੀ ਹੈ, ਮੈਂ ਪੰਜਾਬ ਦੇ ਸਿਆਸੀ ਇਤਿਹਾਸ ਵਿੱਚ ਕੋਈ ਪਾਰਟੀ ਇੰਨੀ ਜਲਦੀ ਲੋਕਾਂ ਦੇ ਨੱਕੋਂ ਬੁੱਲ੍ਹੋਂ ਲੱਥਦੀ ਨਹੀਂ ਦੇਖੀ। ਔਰ ਜੇਕਰ 24 ਵਿੱਚ ਮੋਦੀ ਸਰਕਾਰ ਨੂੰ ਚੱਲਦਾ ਨਾ ਕੀਤਾ ਗਿਆ ਤਾਂ ਜਿਹੜਾ ਭਾਰਤ ਦਾ ਮੂਲ ਚਰਿੱਤਰ ਹੈ, ਭਾਰਤ ਦੇਸ਼ ਦਾ, ਭਾਰਤੀ ਸੰਘ ਦਾ ਜਾਂ ਭਾਰਤ ਦੇ ਰਾਜਾਂ ਦਾ ਸੰਘ ਹੈਗਾ, ਉਹ ਮੂਲ ਚਰਿੱਤਰ ਨੂੰ ਬਦਲੇ ਜਾਣ ਦਾ ਖਤਰਾ ਹੈਗਾ ਹੈ। ਪੰਜਾਬ ਦੇ ਲੋਕਾਂ ਨੇ 2 ਸਾਲ ਜਲੂਸ ਦੇਖ ਲਿਆ ਕਿ ਹਾਈ ਕਮਾਂਡ ਕਲਚਰ ਕਿੰਨਾ ਕੁ ਹੈਗਾ, VIP culture ਕਿੰਨਾ ਕੁ ਹੈ, ਕਿਵੇਂ ਭਗਵੰਤ ਮਾਨ ਹੋਰਾਂ ਦੀਆਂ ਸਿਸਟਰ ਤੋਂ ਲੈ ਕੇ ਮਾਤਾ ਤੱਕ 50-50 ਕਾਰਾਂ ਦੇ ਕਾਫਲੇ ਲਈ ਫਿਰਦੇ ਹੈਗੇ, ਕਿਵੇਂ ਪੰਜਾਬ ਦਾ ਪੈਸਾ ਇਸ਼ਤਿਹਾਰਾਂ ਰਾਹੀਂ ਸਾਰੇ ਬਾਹਰਲੇ ਸੂਬਿਆਂ ਤੱਕ ਬਰਬਾਦ ਕੀਤਾ ਜਾ ਰਿਹਾ।
2014 ਵਿੱਚ ਵੀ ਲੋਕਾਂ ਨੇ ਤੁਹਾਡੇ ਤੇ ਬਹੁਤ ਭਰੋਸਾ ਜਤਾਇਆ, ਪਰ ਇੱਕ ਸਾਲ ਬਾਅਦ ਜਿਹੜਾ ਤੁਹਾਡੀ ਪਾਰਟੀ ਨਾਲ ਨਹੀਂ ਬਣੀ।
ਸਿਆਸਤ ਵਿੱਚ ਜਿਹੜਾ ਬੰਦਾ ਜਿੰਨਾ ਕਾਣਾ ਹੈਗਾ ਉਨਾ ਹੀ ਕਮਜ਼ੋਰ ਆ ਉਹ। ਇਲੈਕਸ਼ਨ ਜਿੰਨੇ ਬੜੇ ਕਹਿਣ ਵਾਸਤੇ ਲੜੀ ਜਾ ਰਹੀ ਹੈ, ਜੋ ਮੌਕੇ ਦੀਆਂ ਲੋੜਾਂ ਹੈਗੀਆਂ, ਜੋ ਵੱਡੇ ਦੁਸ਼ਮਣ ਨੂੰ ਹਰਾਉਣ ਵਾਸਤੇ, ਜੇ ਕੋਈ ਛੋਟਾ ਛੋਟਾ ਮਤਲਬ ਛੋਟੀ ਪਾਰਟੀ ਜਾਂ ਛੋਟਾ ਸੰਗਠਨ ਜਿਹਦੇ ਇਰਾਦੇ ਸ਼ੱਕੀ ਵੀ ਕਿਉਂ ਨਾ ਹੋਣ, ਜੋ ਚਾਰ ਕਦਮ ਹੀ ਚੱਲਣ ਨੂੰ ਤਿਆਰ, ਉਹਨੂੰ ਨਾਲ ਚਾਰ ਚਾਰ ਕਦਮ ਉਹਨੂੰ ਤੋਰਨਾ ਚਾਹੀਦਾ। ਜਦੋਂ ਥਿੜਕੂਗਾ ਉਹਨੂੰ ਕੱਢ ਕੇ ਬਾਹਰ ਮਾਰਨਾ ਚਾਹੀਦਾ ਹੈਗਾ, ਜੋ ਚੱਲਦਾ ਹੈਗਾ ਉਹਨੂੰ ਨਾਲ ਚਲਾਉਣਾ ਚਾਹੀਦਾ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵਕਤ ਦੇਸ਼ ਦੇ ਲੋਕਾਂ ਦੇ ਵਿੱਚ, ਮੀਡੀਆ ਦੇ ਵਿੱਚ, ਸਾਰੇ ਪਾਸੇ ਜੇਕਰ ਕਿਸੇ ਗੱਲ ਦੀ ਚਰਚਾ ਹੈ ਤਾਂ ਉਹ ਸਿਰਫ ਅਤੇ ਸਿਰਫ ਲੋਕ ਸਭਾ ਚੋਣਾਂ ਦੀ ਚਰਚਾ ਹੈ। ਤਾਂ ਪਹਿਲੇ ਗੇੜ ਦੀਆਂ ਚੋਣਾਂ ਜਿਹੜੀਆਂ ਉਹ ਬਿਲਕੁਲ ਹੋਣ ਜਾ ਰਹੀਆਂ ਨੇ। ਪੰਜਾਬ ਦੇ ਵਿੱਚ ਚੋਣਾਂ 1 ਤਰੀਕ ਨੂੰ ਨੇ, 1 ਜੂਨ ਨੂੰ, ਤੇ ਸਾਰੀਆਂ ਪਾਰਟੀਆਂ ਦੇ ਵਿੱਚ, ਸਾਰੇ ਲੀਡਰਾਂ ਦੇ ਵਿੱਚ ਹਲਚਲ ਹੈ। ਅਸੀਂ ਅੱਜ ਤੁਹਾਡੀ ਮੁਲਾਕਾਤ ਕਰਾਵਾਂਗੇ ਪਟਿਆਲਾ ਤੋਂ congress ਦੇ ਉਮੀਦਵਾਰ Dr dharamvir Gandhi ਹੋਰਾਂ ਨਾਲ। ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣ ਮੈਦਾਨ ਦੇ ਵਿੱਚ ਉਤਰੇ ਨੇ, ਪੰਜਾਬ ਦੇ ਲਈ ਕਿਸ ਤਰੀਕੇ ਦੇ ਲਈ ਸੋਚ ਰਹੇ ਨੇ, ਸਾਰੀ ਗੱਲਬਾਤ ਕਰਾਂਗੇ। ਡਾਕਟਰ ਗਾਂਧੀ ਦਾ ਸਵਾਗਤ ਕਰ ਲੈਂਦੇ ਹਾਂ। ਡਾਕਟਰ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ।
ਡਾਕਟਰ ਸਾਹਿਬ, ਸਭ ਤੋਂ ਪਹਿਲਾਂ ਤਾਂ ਇਹੀ ਸਵਾਲ ਕਿ ਜਦੋਂ 2024 ਦੀਆਂ ਲੋਕ ਸਭਾ ਚੋਣਾਂ ਹੋ ਰਹੀਆਂ ਨੇ, ਇਹ ਤੁਸੀਂ ਵੀ ਕਿਹਾ, ਇਹ ਗੱਲ ਵੀ ਚਰਚਾ 'ਚ ਹੈ ਕਿ ਆਮ ਚੋਣ ਨਹੀਂ ਹੈ ਜਿਸ ਜੰਗ 'ਚ ਤੇ ਇਸ ਵਕਤ ਦੇਸ਼ ਖੜਾ।
ਹਾਂਜੀ, ਬਿਲਕੁਲ।
ਡਾਕਟਰ ਗਾਂਧੀ ਕਿਸ ਤਰੀਕੇ ਨਾਲ ਦੇਖਦੇ ਨੇ, 2024 ਦੀ ਚੋਣ ਕੋਈ ਆਮ ਲੋਕ ਸਭਾ ਦੀ ਚੋਣ ਹੈ?
ਨਹੀਂ ਜੀ ਨਹੀਂ, 2024 ਦੀ ਚੋਣ ਹੈਗੀ ਹੈ, ਇਹ ਇੱਕ ਭਾਰਤੀ ਗਣਤੰਤਰ ਦੇ ਸਫ਼ਰ ਵਿੱਚ ਇੱਕ ਬਹੁਤ ਹੀ ਇੱਕ ਮਹੱਤਵਪੂਰਨ ਚੋਣ ਹੈਗੀ ਹੈ। ਇਹਦੇ 'ਚ ਪਿਛਲੇ 10 ਸਾਲਾਂ 'ਚ ਜੋ ਭਾਰਤੀ ਗਣਤੰਤਰ ਦੇ ਮੂਲ ਸਿਧਾਂਤ ਸੀਗੇ, ਉਹਨਾਂ ਨਾਲ ਜੋ ਛੇੜਛਾੜ ਕੀਤੀ ਗਈ ਹੈ, ਚਾਹੇ ਉਹ ਭਾਰਤ ਦਾ ਧਰਮ ਨਿਰਪੱਖ ਚਰਿੱਤਰ ਹੋਵੇ ਭਾਰਤੀ ਸੰਵਿਧਾਨ ਦਾ, ਚਾਹੇ ਉਹ ਜਮਹੂਰੀਅਤ ਹੋਵੇ, ਚਾਹੇ ਜਮਹੂਰੀ ਸੰਸਥਾਵਾਂ ਹੋਣ ਜਿਹੜੀਆਂ ਸਾਡੇ ਸੰਵਿਧਾਨ ਘਾੜਿਆਂ ਨੇ ਜਮਹੂਰੀ ਅਧਿਕਾਰਾਂ ਦੀ ਜਾਂ ਜਮਹੂਰੀਅਤ ਦੀ ਰਾਖੀ ਵਾਸਤੇ ਬਣਾਈਆਂ ਸੀਗੀਆਂ, ED ਹੋਈ, CBI ਹੋਈ, ਇਲੈਕਸ਼ਨ ਕਮਿਸ਼ਨ ਹੋਇਆ, ਜੁਡੀਸ਼ਰੀ ਹੋਈ, ਮੀਡੀਆ ਹੋਇਆ, ਜਿਹੜੀਆਂ ਸੰਸਥਾਵਾਂ ਜਮਹੂਰੀ ਦੀ ਰਾਖੀ ਵਾਸਤੇ ਸਾਡੇ ਸੰਵਿਧਾਨਕਾਰਾਂ ਨੇ ਬਣਾਈਆਂ ਸੀ, ਤਕੜੀਆਂ ਕੀਤੀਆਂ ਸੀ, ਉਹਨਾਂ ਨੂੰ ਆਜ਼ਾਦਾਨਾ ਇੱਕ ਹਸਤੀ ਪ੍ਰਦਾਨ ਕੀਤੀ ਸੀਗੀ, ਉਸ ਨੂੰ ਲਗਾਤਾਰ ਖੋਰਾ ਲੱਗਿਆ ਹੈਗਾ। ਔਰ ਬਹੁਤ ਸਾਰੇ ਭਾਜਪਾ ਦੇ ਜਿਹੜੇ ਲੀਡਰ ਨੇ, ਐਮਪੀ ਸਾਹਿਬਾਨ ਤੱਕ ਇਹ ਕਹਿਣ ਲੱਗ ਪਏ ਨੇ ਕਿ ਹੁਣ ਸੰਵਿਧਾਨ ਨੂੰ ਵੀ ਬਦਲਣ ਦੀ ਲੋੜ ਹੈਗੀ। ਸੋ ਸੰਵਿਧਾਨ ਦੀ ਮੂਲ ਭਾਵਨਾ ਨੂੰ, ਮੂਲ ਪ੍ਰਸਤਾਵਨਾ ਨੂੰ ਬਦਲਣ ਦਾ ਜਿਹੜਾ ਖਤਰਾ ਹੈਗਾ, ਉਹ ਸਿਰ ਦੇ ਉੱਤੇ ਖੜਾ ਹੈਗਾ ਹੈ। ਔਰ ਜੇਕਰ 24 ਵਿੱਚ ਮੋਦੀ ਸਰਕਾਰ ਨੂੰ ਚੱਲਦਾ ਨਾ ਕੀਤਾ ਗਿਆ, ਤਾਂ ਜਿਹੜਾ ਭਾਰਤ ਦਾ ਮੂਲ ਚਰਿੱਤਰ ਹੈ, ਭਾਰਤ ਦੇਸ਼ ਦਾ, ਭਾਰਤੀ ਸੰਘ ਦਾ ਜਾਂ ਭਾਰਤ ਦੇ ਰਾਜਾਂ ਦਾ ਸੰਘ ਹੈਗਾ, ਉਹ ਮੂਲ ਚਰਿੱਤਰ ਨੂੰ ਬਦਲੇ ਜਾਣ ਦਾ ਖਤਰਾ ਹੈਗਾ ਹੈ। ਘੱਟ ਗਿਣਤੀਆਂ ਲਈ ਖਤਰਾ ਹੈਗਾ, ਆਦੀਵਾਸੀਆਂ, ਦਲਿਤਾਂ ਲਈ, ਮਜ਼ਦੂਰਾਂ, ਕਿਸਾਨਾਂ ਲਈ ਖਤਰਾ ਹੈਗਾ ਕਿ ਜਿਸ ਤਰ੍ਹਾਂ ਨਾਲ ਪਿਛਲੇ 10 ਸਾਲ 'ਚ ਹਿੰਦੁਸਤਾਨ ਦੇ ਜਿਹੜੇ ਸਰਕਾਰੀ ਅਸਾਸੇ ਹੈਗੇ, ਜਿਹੜੇ ਲੋਕਾਂ ਦੇ ਟੈਕਸਾਂ ਨਾਲ ਜਾਂ ਲੋਕਾਂ ਦੀਆਂ ਬਚਤਾਂ ਨਾਲ ਬਣੇ ਹੈਗੇ ਆ, ਉਹ ਚੰਦ ਇੱਕ ਸਨਅਤੀ ਪਰਿਵਾਰਾਂ ਨੂੰ ਕੌਡੀਆਂ ਭਾਅ ਵੇਚੇ ਜਾ ਰਹੇ ਹੈਗੇ ਆ। ਜਿਸ ਰਫ਼ਤਾਰ ਨਾਲ ਹਿੰਦੁਸਤਾਨੀ ਸਮਾਜ ਵਿੱਚ ਨਫ਼ਰਤ ਦਾ ਬੀਜ ਬੀਜਿਆ ਗਿਆ ਹੈਗਾ, ਨਫ਼ਰਤ ਦਾ ਇੱਕ ਕਾਰੋਬਾਰ ਸ਼ੁਰੂ ਕੀਤਾ ਗਿਆ, ਨਫ਼ਰਤ ਦੀ ਇੱਕ ਮਤਲਬ ਇੱਕ ਵਾਤਾਵਰਣ ਤਿਆਰ ਕੀਤਾ ਗਿਆ ਹੈਗਾ ਭਾਈਚਾਰਿਆਂ ਵਿਚਕਾਰ, ਉਹ ਬਹੁਤ ਵੱਡਾ ਖਤਰਾ ਹੈਗਾ ਹੈ। ਜਿਸ ਤਰ੍ਹਾਂ ਨਾਲ ਭਾਰਤ ਵਿੱਚ ਰਾਜਨੀਤਿਕ ਤਾਨਾਸ਼ਾਹੀ ਜਿਹੜੀ, ਉਹਦਾ ਬੋਲਬਾਲਾ ਹੋ ਰਿਹਾ ਹੈਗਾ, ਇੱਕ ਡਰ ਦਾ, ਸਹਿਮ ਦਾ, ਭੈ ਦਾ ਮਾਹੌਲ ਬਣਾਇਆ ਗਿਆ ਹੈਗਾ। ਜੇ ਸਾਰੇ ਵਿਰੋਧੀ ਪਾਰਟੀਆਂ ਦੇ ਖਿਲਾਫ ਜਿਹੜੀਆਂ ਸੰਸਥਾਵਾਂ ਨੇ, ਈਡੀ ਵਰਗੀਆਂ ਜਾਂ ਸੀਬੀਆਈ ਵਰਗੀਆਂ, ਉਹਨਾਂ ਨੂੰ ਮਗਰ ਪਾ ਕੇ ਉਹਨਾਂ ਦੀ ਜਿਹੜੀ ਆਜ਼ਾਦਾਨਾ ਸਿਆਸੀ ਜਿਹੜੀ ਸਿਆਸਤ ਹੈਗੀ ਹੈ, ਜਿਹੜੀ ਸਿਆਸੀ ਸਰਗਰਮੀ ਹੈ, ਉਹਨੂੰ ਰੋਕਣ ਦੀਆਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਹਨਾਂ ਸਾਰਿਆਂ ਦੇ ਸਨਮੁਖ 2024 ਦਾ ਇਲੈਕਸ਼ਨ ਇੱਕ ਫੈਸਲਾ ਕੁਨ ਇਲੈਕਸ਼ਨ ਹੈ, ਜਿਹਨੇ ਇਹ ਨਿਰਣਾ ਕਰਨਾ ਹੈਗਾ ਕਿ ਭਾਰਤੀ ਗਣਤੰਤਰ ਇੱਕ ਸੋਵਰਨ ਡੈਮੋਕ੍ਰੈਟਿਕ ਸੈਕੂਲਰ ਰਿਪਬਲਿਕ ਰਹੂਗਾ ਜਾਂ ਇੱਕ ਪਾਰਟੀ ਦਾ ਡਿਕਟੇਟਰਸ਼ਿਪ, ਜਿਵੇਂ ਚਾਈਨਾ ਵਿੱਚ ਹੈ, ਜਿਵੇਂ ਰੂਸ ਵਿੱਚ ਹੈ, ਪੂਤਿਨ ਸਾਹਿਬ ਦੀ ਹੈ, ਸ਼ੀ ਜਿਨਪਿੰਗ ਹੈਗੇ ਆ, ਉੱਦਾਂ ਦੀ ਸਾਰੀ ਪਾਰਟੀ ਜਮਹੂਰੀਅਤ ਦਾ ਉਹ ਖਾਸਾ ਬਦਲ ਕੇ ਇੱਕ ਪਾਰਟੀ ਡਿਕਟੇਟਰਸ਼ਿਪ ਹੋ ਜਾਊਗਾ। ਸੋ ਇਸ ਖਤਰੇ ਦੇ ਸਨਮੁਖ 24 ਦੇ ਇਲੈਕਸ਼ਨਾਂ ਹੈਗੀਆਂ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ।
Dr dharamvir Gandhi ਨੂੰ ਇਦਾਂ ਕਿਉਂ ਲੱਗਦਾ, Dr dharamvir Gandhi ਨੂੰ ਇਹ ਕਿਉਂ ਲੱਗਾ ਕਿ congress ਹੀ ਉਹ ਪਲੇਟਫਾਰਮ ਹੋ ਸਕਦਾ ਜਿੱਥੋਂ ਖੜ ਕੇ ਤੁਸੀਂ ਜਿਹੜੀ ਹੁਣ ਗੱਲ ਕਰ ਰਹੇ ਹੋ ਕਿ ਦੇਸ਼ ਦਾ ਸੰਵਿਧਾਨ ਬਚਾਇਆ ਜਾ ਸਕਦਾ?
ਹਾਂ, ਇਹ ਬੜਾ ਸਿੰਪਲ ਜਿਹੀ ਗੱਲ ਹੈ ਕਿ congress ਇੱਕ ਅਜਿਹੀ ਪਾਰਟੀ ਜਿਹਦਾ ਹਿੰਦੁਸਤਾਨ ਭਰ ਚ ਤਕਰੀਬਨ ਹਰ ਸੂਬਿਆਂ ਵਿੱਚ ਇਹਦੀਆਂ ਸ਼ਾਖਾਵਾਂ ਨੇ, ਹਰ ਸੂਬਿਆਂ 'ਚ ਇਹਦਾ ਪਸਾਰ ਹੈਗਾ ਹੈ। ਬਾਕੀ ਸਾਰੀ ਪਾਰਟੀਆਂ ਖੇਤਰੀ ਪਾਰਟੀਆਂ ਨੇ, ਆਪਣੇ ਆਪਣੇ ਖੇਤਰਾਂ 'ਚ ਚੰਗਾ ਕੰਮ ਕਰ ਰਹੀਆਂ ਨੇ, ਪਰ ਇੱਕ ਕੁੱਲ ਹਿੰਦ ਪੱਧਰ ਤੇ, ਕੁੱਲ ਦੇਸ਼ ਪੱਧਰ ਤੇ ਜੇ ਕੋਈ ਪਾਰਟੀ ਹੈਗੀ ਹੈ ਜਿਹਦੇ ਕੋਲ ਇੱਕ ਫਰੀਡਮ ਸਟਰਗਲ ਦੀ ਲੀਗੇਸੀ ਹੈਗੀ ਹੈ, ਜਿਹਦੇ ਕੋਲ ਇੱਕ ਵਿਚਾਰਧਾਰਾ ਹੈਗੀ ਹੈ, ਜਿਹੜੀ ਲਗਾਤਾਰ, ਜਿਸਨੇ ਅੱਜ ਤੱਕ ਕਦੇ ਨਾਗਪੁਰ ਹੈੱਡਕੁਆਟਰ ਤੇ ਜਾ ਕੇ ਮੱਥਾ ਨਹੀਂ ਟੇਕਿਆ ਹੈਗਾ ਔਰ ਲਗਾਤਾਰ ਧਰਮ ਨਿਰਪੱਖ, ਲੋਕ ਪੱਖੀ, ਧਰਮ ਨਿਰਪੱਖ, ਜਮਹੂਰੀ ਪੱਖੀ ਜਿਹੜਾ ਚਰਿੱਤਰ ਹੈ ਉਹਦਾ ਸਾਹਮਣੇ ਲੋਕਾਂ ਸਾਹਮਣੇ ਜੱਗ ਜ਼ਾਹਰ ਹੈਗਾ ਹੈ, ਤੇ ਜਿਸ ਨੇ ਦੇਸ਼ ਦੇ ਨਾ ਸਿਰਫ ਆਜ਼ਾਦੀ ਦਵਾਈ ਹੈਗੀ, ਬਲਕਿ ਆਜ਼ਾਦੀ ਤੋਂ ਬਾਅਦ ਜੋ ਆਧੁਨਿਕ ਭਾਰਤ ਹੈ, ਮਾਡਰਨ ਭਾਰਤ ਹੈ, ਚਾਹੇ ਉਹ ਪੰਜਾਬ 'ਚ ਚੰਡੀਗੜ੍ਹ ਹੋਵੇ, ਚਾਹੇ PGI ਹੋਵੇ, ਚਾਹੇ ਭਾਖੜਾ ਨੰਗਲ ਹੋਵੇ, ਚਾਹੇ PAU ਹੋਵੇ, ਚਾਹੇ ਹੋਰ ਹਿੰਦੁਸਤਾਨ ਭਰ 'ਚ IIT, IIMs ਹੋਣ, ਇਸਰੋ ਹੋਵੇ ਜਾਂ ਹੋਰ ਕਿੰਨੇ ਅਦਾਰੇ ਜਿਹੜੇ ਹੈਗੇ ਆ ਮਾਡਰਨ ਇੰਡੀਆ ਦੇ, ਜਿਹਨੂੰ ਟੈਂਪਲ ਕਿਹਾ ਨਹਿਰੂ ਨੇ, ਉਹ ਨਿਰਮਾਣ ਕੀਤਾ, ਪਬਲਿਕ ਸੈਕਟਰ ਦਾ ਨਿਰਮਾਣ ਕੀਤਾ ਹੈਗਾ। ਸੋ congress ਪਾਰਟੀ ਇੱਕ ਅਜਿਹੀ ਪਾਰਟੀ ਹੈ ਜਿਹੜੀ ਦੇਸ਼ ਪੱਧਰ ਤੇ ਇੱਕ ਸੰਖਿਆ ਪੱਖੋਂ ਵੀ ਔਰ ਇੱਕ ਵਿਚਾਰਧਾਰਾ ਪੱਖੋਂ ਵੀ ਇੱਕ ਭਾਜਪਾ ਨੂੰ ਇੱਕ ਅਸਰਦਾਰ ਟੱਕਰ ਦੇ ਸਕਦੀ, ਗੰਭੀਰ ਚੁਣੌਤੀ ਬਣ ਸਕਦੀ ਹੈਗੀ, ਕੱਲੀ ਨਹੀਂ, ਬਾਕੀ ਖੇਤਰੀ ਪਾਰਟੀਆਂ ਨੂੰ ਨਾਲ ਲੈ ਕੇ।
ਜੇਕਰ congress ਦੇ ਵਿੱਚ ਇਹ ਸਾਰਾ ਕੁਝ ਹੈ ਜੀ, ਇਸ ਤਰੀਕੇ ਦਾ ਪੋਟੈਂਸ਼ੀਅਲ ਆ, ਲੈਗੇਸੀ ਆ, ਤੇ congress 'ਚ ਖਲਾਰਾ ਵੀ ਬਹੁਤ ਹੈ ਜੀ, ਆਪਸੀ ਕਾਟੋ ਕਲੇਸ਼ ਵੀ ਬਹੁਤ ਹੈ।
ਨਹੀਂ, ਉਹ ਜਿੰਨੇ ਵੀ ਕੋਈ ਪਾਰਟੀ ਲੰਮਾ ਸਮਾਂ ਰਾਜ ਕਰਦੀ ਹੈਗੀ ਹੈ, ਉਹਦੇ 'ਚ ਬਹੁਤ ਕੁਝ ਇਦਾਂ ਦੇ ਐਲੀਮੈਂਟ ਆ ਜਾਂਦੇ ਹੈਗੇ ਆ, ਜਾਂ ਉਹ ਪਾਰਟੀਆਂ 'ਚ ਇੰਨੇ ਕੁ ਜਿਹੜੇ ਵਿਗਾੜ ਆਉਂਦੇ ਹੈਗੇ ਆ, ਜਿਹੜੇ ਕਿ congress ਦਾ ਚਲੋ 60-70 ਸਾਲ ਤੋਂ ਬਾਅਦ ਆਏ ਹੈਗੇ ਆ। ਬਹੁਤ ਸਾਰੀਆਂ ਪਾਰਟੀਆਂ 2 ਸਾਲ, 2-4 ਸਾਲ 'ਚ ਇਦਾਂ ਦੇ ਵਿਗਾੜ ਆ ਜਾਂਦੇ ਆ, ਜਿਨ੍ਹਾਂ ਨੂੰ ਆਪਾਂ ਅੰਤਰ ਪਾਰਟੀ ਵਿਰੋਧ ਕਹਿ ਲਓ ਤੁਸੀਂ, ਜਾਂ ਸ਼ਖਸੀਅਤਾਂ ਦਾ ਟਕਰਾਅ ਕਹਿ ਲਓ ਤੁਸੀਂ, ਜਾਂ ਵਿਚਾਰਧਾਰਕ ਮਤਭੇਦ ਘੱਟ ਹੁੰਦੇ ਹੈਗੇ ਆ। ਸ਼ਖਸੀਅਤਾਂ ਦਾ ਟਕਰਾਅ, ਕੈਰੀਅਰਿਸਟ ਅਪਰੋਚ ਮਤਲਬ, ਜਾਂ ਮਤਲਬ ਖੁਦਗਰਜੀ, ਸਿਆਸੀ ਸੌੜਾਪਣ, ਉਹ ਜ਼ਿਆਦਾ ਉਹਦੇ ਐਲੀਮੈਂਟ ਹੁੰਦਾ। congress ਜ਼ਿਆਦਾ ਲੰਮਾ ਸਮਾਂ ਰਾਜ ਕੀਤਾ, ਜ਼ਿਆਦਾ ਜ਼ਿਆਦਾ ਹੋਣਗੀਆਂ ਇਹ ਘਟਨਾਵਾਂ।
ਕੀ ਇੱਕ ਵਿਅਕਤੀ, ਤੁਸੀਂ ਹੁਣ congress ਦੇ ਵਿੱਚ ਗਏ ਹੋ, ਕੀ ਤੁਸੀਂ ਉਸ ਟ੍ਰੈਂਡ ਨੂੰ ਬਦਲ ਪਾਓਗੇ? ਇੱਕ ਵਿਅਕਤੀ ਉਸ ਪੋਲਿਟਿਕਸ ਨੂੰ ਪ੍ਰਭਾਵਿਤ ਕਰ ਸਕਦਾ?
ਬਿਲਕੁਲ, ਇੱਕ ਵਿਅਕਤੀ ਆਪਣਾ ਅਸਰ ਪਾ ਸਕਦਾ, ਆਪਣੀ ਆਪਣੀ ਕੰਟਰੀਬਿਊਸ਼ਨ ਪਾ ਸਕਦਾ ਹੈਗਾ। ਜੇ ਉਹ ਸਿਧਾਂਤਕ ਤੌਰ ਤੇ ਪਰਪੱਕਤਾ ਉਹ 'ਚ ਹੈਗੀ ਹੈ, ਉਹ ਆਪਣੇ ਪੱਖ ਮਜ਼ਬੂਤੀ ਨਾਲ ਰੱਖ ਸਕਦਾ ਹੈਗਾ। ਔਰ ਜਿੱਦਾਂ ਦੇ ਫੈਡਰਲ ਢਾਂਚੇ ਦੀ ਇੰਡੀਆ ਨੂੰ ਲੋੜ ਹੈ, ਜਿੱਦਾਂ ਦੇ ਜਮਹੂਰੀ ਢਾਂਚੇ ਦੀ ਇੰਡੀਆ ਨੂੰ ਲੋੜ ਹੈ, ਜਿੱਦਾਂ ਦੇ ਸੈਕੂਲਰ ਤੇ ਡੈਮੋਕ੍ਰੈਟਿਕ ਰਿਪਬਲਿਕ ਦੀ ਲੋੜ ਹੈ, ਉਹਦੇ ਵਿੱਚ ਜੋ ਆਪਣੀ ਸਮਝ ਹੈਗੀ ਹੈ, ਉਹਨੂੰ ਬਾਕੀ ਜਿਹੜੇ ਮੁਕਾਬਲਤਨ ਕਮਜ਼ੋਰ ਕੈਂਡੀਡੇਟ ਹੈ, ਉਹਨਾਂ ਨਾਲ ਬਹਿਸ ਮੁਬਾਹਸੇ 'ਚ ਪੈ ਕੇ, ਉਹਨਾਂ ਨਾਲ ਲਗਾਤਾਰ ਸੰਪਰਕ ਕਰਕੇ ਜਾਂ ਸੰਵਾਦ ਰਚਾ ਕੇ ਉਹ ਇਸ ਪਾਸੇ ਅਸਰਦਾਰ ਢੰਗ ਨਾਲ ਦਖਲ ਅੰਦਾਜ਼ੀ ਕਰ ਸਕਦਾ।
ਤੁਸੀਂ ਲਗਾਤਾਰ ਕਹਿ ਰਹੇ ਹੋ ਪਿਛਲੇ ਦਿਨਾਂ ਤੋਂ ਕਿ ਤੁਹਾਡੇ ਮਨ 'ਚ ਬਹੁਤ ਵਲਵਲੇ ਸੀਗੇ, ਪੰਜਾਬ ਦਾ ਦਰਦ ਸੀਗਾ। ਪੰਜਾਬ ਦਾ ਕਿਹੜਾ ਦਰਦ ਜਿਹੜਾ ਡਾਕਟਰ ਧਰਮਵੀਰ ਗਾਂਧੀ ਉਹ ਆਪਣੇ ਅੰਦਰ ਲਈ ਫਿਰਦੇ ਹੋ, ਜ਼ਰੂਰ ਲੋਕਾਂ ਨੂੰ ਦੱਸੋ, ਤੁਸੀਂ ਪੰਜਾਬ ਲਈ ਕੀ ਕਰਨਾ ਚਾਹੁੰਦੇ ਹੋ?
ਦੇਖੋ, ਪੰਜਾਬ ਦਾ ਦਰਦ ਤਾਂ ਇਹ ਹੈ ਕਿ ਪੰਜਾਬ ਦਾ ਕਿਸਾਨੀ ਸੰਕਟ 'ਚ ਹੈਗੀ ਹੈ। ਜਿਵੇਂ ਹੁਣ MSP ਤੇ ਕਾਨੂੰਨੀ ਗਰੰਟੀ ਦੀ congress ਨੇ ਗੱਲ ਕੀਤੀ ਹੈ ਔਰ ਉਹ ਦੇਣਗੇ, ਕਿਉਂਕਿ ਚਿਦੰਬਰਮ ਵਰਗੇ ਅਰਥ ਸ਼ਾਸਤਰੀ ਉਸ ਜਿਹੜੀ ਬਜਟ ਬਣਾਉਣ ਜਿਹੜੀ ਹੈ ਮੈਨੀਫੈਸਟੋ ਕਮੇਟੀ ਦੇ ਚੇਅਰਮੈਨ ਸੀਗੇ। ਔਰ ਪੰਜਾਬ ਦਾ ਜਿਹੜਾ ਨਸ਼ਿਆਂ ਦਾ ਸੰਕਟ ਹੈ, ਬਹੁਤ ਵੱਡਾ ਸੰਕਟ ਹੈਗਾ। ਪੰਜਾਬ ਵਿੱਚ ਪ੍ਰਵਾਸ ਦਾ ਸੰਕਟ ਬਹੁਤ ਵੱਡਾ ਸੰਕਟ ਹੈਗਾ ਹੈ। ਪੰਜਾਬ ਦਾ ਪਾਣੀ ਮੁੱਕ ਰਿਹਾ, ਬਹੁਤ ਵੱਡਾ ਸੰਕਟ ਹੈਗਾ ਹੈ। ਪੰਜਾਬ ਦਾ ਜਿਹੜਾ ਵਾਤਾਵਰਨ ਹੈ, ਹਵਾ, ਮਿੱਟੀ, ਪਾਣੀ ਸਭ ਦੂਸ਼ਿਤ ਹੋਏ ਪਏ ਹੈ, ਬਹੁਤ ਵੱਡਾ ਸੰਕਟ ਹੈਗਾ ਹੈ। ਸੋ ਪੰਜਾਬ ਤਾਂ ਸੰਕਟਗ੍ਰਸਤ ਹੈਗਾ, ਪੰਜਾਬ ਕਰਜ਼ਾਈ ਪੰਜਾਬ ਹੈ, ਤਿਲ ਤਿਲ ਕਰਦੇ ਕਰਕੇ ਮਰਦਾ ਪੰਜਾਬ ਹੈਗਾ। ਇਸ ਪੰਜਾਬ ਨੂੰ ਪੈਰਾਂ ਸਿਰ ਖੜਾ ਕਰਨ ਲਈ ਕੇਂਦਰੀ ਲੀਡਰਸ਼ਿਪ ਨਾਲ ਗੰਭੀਰ ਸੰਵਾਦ ਰਚਾ ਕੇ, ਪੰਜਾਬ ਦੇ ਖੇਤੀਬਾੜੀ ਨੂੰ ਨਵੇਂ ਪੈਟਰਨ ਤੇ ਸਿਰਜ ਕੇ, ਨਵਾਂ ਇਹ 'ਚ ਜੈਵਿਕ ਖੇਤੀ ਤੇ ਜਿਹੜੀ ਕਿਫਾਇਤੀ ਖੇਤੀ ਹੈ ਤੇ ਜਿਹੜੀ ਕਿੱਤਾ, ਜਿਹੜੀ ਇੰਡਸਟਰੀ ਆਧਾਰਿਤ ਖੇਤੀ ਹੈ, ਉਹਦਾ ਮਾਡਲ ਵਿਕਸਿਤ ਕਰਕੇ ਪੰਜਾਬ ਨੂੰ ਇਸ ਚੱਕਰ ਚੋਂ ਕੱਢਿਆ ਜਾ ਸਕਦਾ। ਔਰ ਸਰਕਾਰ ਤੇ ਜ਼ੋਰ ਪਾ ਕੇ ਜਿਹੜਾ ਵਾਹਗਾ ਬਾਰਡਰ, ਹੁਸੈਨੀ ਬਾਰਡਰ ਖੋਲ੍ਹ ਕੇ ਚਾਈਨਾ ਪਾਕਿਸਤਾਨ ਇਕਨੋਮਿਕ ਕੋਰੀਡੋਰ ਤੱਕ ਪਹੁੰਚ ਕਰਕੇ, ਗਵਾਦਰ ਸੀ ਪੋਰਟ ਤੇ ਪਹੁੰਚ ਕੇ ਜਿਹੜੇ ਪੰਜਾਬ ਦੀ ਖੇਤੀ ਨੂੰ ਇਹਦੀ ਮਤਲਬ ਮਾਰਕੀਟਿੰਗ ਕਰਕੇ ਅਸੀਂ ਸੈਂਟਰਲ ਏਸ਼ੀਆ ਤੇ ਮਿਡਲ ਈਸਟ ਨੂੰ 25-30 ਮੁਲਕਾਂ ਨਾਲ ਆਪਣਾ ਸੰਪਰਕ ਬਣਾ ਕੇ ਪੰਜਾਬ ਨੂੰ ਖੁਸ਼ਹਾਲ ਬਣਾ ਸਕਦੇ, ਪੰਜਾਬ ਦੇ ਸੰਕਟ ਦਾ ਹੱਲ ਕੱਢ ਸਕਦੇ ਹਾਂ।
2014 ਵਿੱਚ ਵੀ ਲੋਕਾਂ ਨੇ ਤੁਹਾਡੇ ਤੇ ਬਹੁਤ ਭਰੋਸਾ ਜਤਾਇਆ, ਪਰ ਇੱਕ ਸਾਲ ਬਾਅਦ ਜਿਹੜਾ ਤੁਹਾਡੀ ਪਾਰਟੀ ਨਾਲ ਨਹੀਂ ਬਣੀ। ਇਸ ਤਰੀਕੇ ਨਾਲ ਤਾਂ ਨਹੀਂ ਹੋਊਗਾ ਕਿ ਹੁਣ ਫੇਰ ਜੇ ਲੋਕ ਤੁਹਾਡੇ ਤੇ ਭਰੋਸਾ ਜਤਾਉਂਦੇ ਆ ਤੇ ਤੁਹਾਡਾ congress ਨਾਲ ਵੀ ਮਤਭੇਦ ਹੋ ਸਕਦੇ ਕੁਝ ਸਮੇਂ ਬਾਅਦ?
ਨਹੀਂ, ਦੇਖੋ, ਮਤਭੇਦ ਹੋਣਾ ਹੋਰ ਗੱਲ ਹੈ, ਪਾਰਟੀ ਛੱਡਣਾ ਹੋਰ ਗੱਲ ਹੈ। ਮਤਭੇਦ ਤਾਂ ਕਿਤੇ ਵੀ ਕਿਸੇ ਬੰਦੇ ਦੇ ਹੋ ਸਕਦੇ। ਇਹ ਤਾਂ ਪਾਰਟੀ ਜਿਨ੍ਹਾਂ ਗੱਲਾਂ ਦੇ ਕਰਕੇ ਆਈ ਸੀ, ਸਵਰਾਜ ਦਾ, ਸਿਆਸੀ ਆਰਥਿਕ ਪਾਰਦਰਸ਼ਤਾ ਦਾ, ਹਾਈ ਕਮਾਂਡ ਕਲਚਰ ਦਾ ਨਾ ਹੋਣਾ, ਵੀਆਈਪੀ ਕਲਚਰ ਦਾ ਨਾ ਹੋਣਾ, ਪਾਰਟੀ ਅੰਦਰ ਜਮਹੂਰੀਅਤ ਹੋਣਾ। ਪੰਜਾਬ ਦੇ ਲੋਕਾਂ ਨੇ 2 ਸਾਲ ਜਲੂਸ ਦੇਖ ਲਿਆ ਕਿ ਹਾਈ ਕਮਾਂਡ ਕਲਚਰ ਕਿੰਨਾ ਕੁ ਹੈਗਾ, ਵੀਆਈਪੀ ਕਲਚਰ ਕਿੰਨਾ ਕੁ ਹੈ, ਕਿਵੇਂ ਭਗਵੰਤ ਮਾਨ ਹੋਰਾਂ ਦੀਆਂ ਸਿਸਟਰ ਤੋਂ ਲੈ ਕੇ ਮਾਤਾ ਤੱਕ 50-50 ਕਾਰਾਂ ਦੇ ਕਾਫਲੇ ਲਈ ਫਿਰਦੇ ਹੈਗੇ, ਕਿਵੇਂ ਪੰਜਾਬ ਦਾ ਪੈਸਾ ਇਸ਼ਤਿਹਾਰਾਂ ਰਾਹੀਂ ਸਾਰੇ ਬਾਹਰਲੇ ਸੂਬਿਆਂ ਤੱਕ ਬਰਬਾਦ ਕੀਤਾ ਜਾ ਰਿਹਾ, ਕਿਵੇਂ ਪੰਜਾਬ ਚੋਂ ਸੱਤਾਂ ਚੋਂ 6 ਰਾਜ ਸਭਾ ਮੈਂਬਰ ਉਹ ਪੰਜਾਬ ਤੋਂ ਬਾਹਰਲੇ ਭੇਜਤੇ, ਜਿਨ੍ਹਾਂ ਨੇ ਪੰਜਾਬ ਦੇ ਹਿੱਤਾਂ ਦੀ ਨੁਮਾਇੰਦਗੀ ਕਰਨੀ ਸੀਗੀ, ਰਾਜ ਸਭਾ ਜਾ ਕੇ। ਰਾਜ ਸਭਾ ਰਾਜਾਂ ਦਾ ਸਦਨ ਹੈ, ਰਾਜਾਂ ਦੇ ਹੱਕਾਂ ਦੀ ਗੱਲ ਹੁੰਦੀ ਹੈ। ਸੋ ਜਾਂ ਜਿਸ ਤਰ੍ਹਾਂ ਪੁਰਾਣੀਆਂ ਬਿਲਡਿੰਗਾਂ ਨੂੰ ਲਿਪਾ ਪੋਚੀ ਕਰਕੇ ਉਹਨਾਂ ਦੇ ਆਪਣਾ ਨਾਂ ਲਿਖਾ ਕੇ ਉਹਦਾ ਲਾਹਾ ਲਿਆ ਜਾ ਰਿਹਾ ਹੈਗਾ। ਸੋ ਪੰਜਾਬ ਜਿਸ ਤਰ੍ਹਾਂ 2 ਸਾਲ 'ਚ ਜਿੰਨੀ ਜਲਦੀ ਨੱਕੋਂ ਬੁੱਲ੍ਹੋਂ ਇਹ ਆਮ ਆਦਮੀ ਪਾਰਟੀ ਲੱਥੀ ਹੈ, ਮੈਂ ਪੰਜਾਬ ਦੇ ਸਿਆਸੀ ਇਤਿਹਾਸ ਵਿੱਚ ਕੋਈ ਪਾਰਟੀ ਇੰਨੀ ਜਲਦੀ ਲੋਕਾਂ ਦੇ ਨੱਕੋਂ ਬੁੱਲ੍ਹੋਂ ਲੱਥਦੀ ਨਹੀਂ ਦੇਖੀ।
ਫਿਰ ਸਥਿਤੀ ਕੀ ਬਣ ਜਾਂਦੀ ਹੈ ਜੇ ਤੁਸੀਂ ਆਮ ਆਦਮੀ ਪਾਰਟੀ ਨੂੰ ਵੀ ਕ੍ਰਿਟੀਸਾਈਜ਼ ਕਰਦੇ ਹੋ ਤੇ ਫਿਰ ਇੱਕ ਇੰਡੀਆ ਗੱਠਜੋੜ 'ਚ ਹੋਰ ਰਾਜਾਂ 'ਚ ਚੋਣਾਂ ਵੀ ਇਕੱਠੀਆਂ ਹੁੰਦੀਆਂ ਨੇ, ਪੰਜਾਬ ਦੇ congress ਦੇ ਲੀਡਰਾਂ ਲਈ ਫਿਰ ਦਿੱਕਤ ਖੜੀ ਹੋ ਜਾਂਦੀ ਹੈ?
ਕੋਈ ਦਿੱਕਤ ਨਹੀਂ ਹੈਗੀ। ਦੇਸ਼ ਦੀ ਇਲੈਕਸ਼ਨ ਜਿੰਨੇ ਬੜੇ ਕੈਨਵਾਸ ਤੇ ਲੜੀ ਜਾ ਰਹੀ ਹੈ, ਜੋ ਮੌਕੇ ਦੀਆਂ ਲੋੜਾਂ ਹੈਗੀਆਂ, ਜੋ ਵੱਡੇ ਦੁਸ਼ਮਣ ਨੂੰ ਹਰਾਉਣ ਵਾਸਤੇ ਜੇ ਕੋਈ ਛੋਟਾ ਛੋਟਾ ਮਤਲਬ ਛੋਟੀ ਪਾਰਟੀ ਜਾਂ ਛੋਟਾ ਸੰਗਠਨ ਜਿਹਦੇ ਇਰਾਦੇ ਸ਼ੱਕੀ ਵੀ ਕਿਉਂ ਨਾ ਹੋਣ, ਜੋ ਚਾਰ ਕਦਮ ਹੀ ਚੱਲਣ ਨੂੰ ਤਿਆਰ, ਉਹਨੂੰ ਨਾਲ ਚਾਰ ਚਾਰ ਕਦਮ ਉਹਨੂੰ ਤੋਰਨਾ ਚਾਹੀਦਾ। ਜਦੋਂ ਥਿੜਕੂਗਾ ਉਹਨੂੰ ਕੱਢ ਕੇ ਬਾਹਰ ਮਾਰਨਾ ਚਾਹੀਦਾ ਹੈਗਾ, ਜੋ ਚੱਲਦਾ ਹੈਗਾ ਉਹਨੂੰ ਨਾਲ ਚਲਾਉਣਾ ਚਾਹੀਦਾ।
ਜਿਹੜੀ ਇਹ ਬੋਲ ਨੇ ਜੀ ਤੁਹਾਡੇ, ਇਹ ਫਿਰ ਤੁਹਾਡੇ ਲੈਫਟ ਦੇ ਬੈਕਗ੍ਰਾਉਂਡ ਤੋਂ ਆਉਂਦੇ ਨੇ, ਉਹਨੂੰ ਨਾਲ ਲੈ ਕੇ ਚੱਲਦੇ ਹੋ ਹਮੇਸ਼ਾ?
ਬਿਲਕੁਲ, ਮੈਂ ਨਾਲ ਲੈ ਕੇ ਚੱਲੂੰਗਾ। ਮੈਂ ਤਾਂ ਜਿੱਡਾ ਬੜਾ ਕਾਰਜ ਹੈਗਾ, ਬਹੁਤ ਛੋਟਾ ਕਾਰਜ ਨਹੀਂ, 24 ਦਾ ਇਲੈਕਸ਼ਨ ਬਹੁਤ ਵੱਡਾ ਕਾਰਜ ਹੈਗਾ। ਇਹਨੂੰ ਸਿਰੇ ਚਾੜ੍ਹਿਆ ਜਾਊਗਾ ਔਰ ਮੋਦੀ ਨੂੰ ਸੱਤਾ ਤੋਂ ਅਪਦਸਥ ਕੀਤਾ ਜਾਊਗਾ।
ਕੀ ਲੱਗਦਾ ਲੋਕ ਮੂਡ 'ਚ ਨੇ 2024 ਵਿੱਚ ਮੋਦੀ ਨੂੰ ਹਰਾਉਣ ਦੇ?
ਡੈਫੀਨਿਟਲੀ, ਅੱਜ ਜਿੰਨੀ ਸਿਆਸਤ ਜਿਸ ਪੱਧਰ ਤੇ ਪਹੁੰਚ ਚੁੱਕੀ ਹੈ, ਜਿੰਨੇ ਲੋਕੀ ਸਿਆਸਤ ਇਨਵੋਲਵ ਹੈ, ਜੋ ਲੋਕਾਂ ਨੇ 10 ਸਾਲ 'ਚ ਹਸ਼ਰ ਹੁੰਦਾ ਦੇਖਿਆ ਹੈਗਾ ਮੁਲਕ ਦਾ, ਭਾਰਤੀ ਆਰਥਿਕਤਾ ਦਾ, ਸਮਾਜਿਕ ਤਾਣੇ ਬਾਣੇ ਦਾ ਤੇ ਭਾਰਤ ਜਮਹੂਰੀਅਤ ਦਾ, ਉਹ ਹਸ਼ਰ ਨੂੰ ਦੇਖ ਕੇ ਲੋਕੀ ਅੱਜ ਕਿਸੇ ਵੀ ਬੀਤੇ ਸਮੇਂ ਨਾਲੋਂ ਵੱਧ ਸਿਆਸਤ ਵਿੱਚ ਰੁਚੀ ਰੱਖਦੇ ਨੇ ਔਰ ਇਹਨੂੰ ਬਦਲਣ ਵਾਸਤੇ ਉਹ ਦ੍ਰਿੜ ਸੰਕਲਪ ਨੇ।
ਜੀ ਡਾਕਟਰ ਸਾਹਿਬ, ਭਾਵੇਂ ਆਪਾਂ ਇਹ ਗੱਲ ਛੱਡ ਦਈਏ ਕਿ ਮੋਦੀ ਹੋਰਾਂ ਦਾ ਮੀਡੀਆ ਤੇ ਈਡੀ ਤੇ ਉਹ ਸਾਰੇ ਏਜੰਸੀਆਂ ਤੇ ਜੁਡੀਸ਼ਰੀ ਤੇ ਕਬਜ਼ਾ, ਫਿਰ ਵੀ ਵਿਰੋਧੀ ਧਿਰ ਆਪਣਾ ਉਸ ਏਜੰਡੇ ਨੂੰ ਅੱਗੇ ਕਿਉਂ ਨਹੀਂ ਲੈ ਕੇ ਆ ਪਾ ਰਹੀ? ਵਿਰੋਧੀ ਧਿਰ ਵਿਰੋਧੀ ਧਿਰ ਹੋਣ ਦਾ ਹੀ ਜਿਹੜਾ ਉਹ ਆਪਦੀ ਹੋਂਦ ਕਿਉਂ ਨਹੀਂ ਸਥਾਪਿਤ ਕਰ ਪਾ ਰਹੀ?
ਦੇਖੋ, ਵਿਰੋਧੀ ਧਿਰਾਂ ਵੀ ਜੇ ਤੁਸੀਂ ਕਹੋ ਕਿ ਆਦਰਸ਼ ਵਿਰੋਧ ਕਰ ਸਕੀਆਂ ਨੇ ਜਾਂ ਲੋਕਾਂ ਦੇ ਆਪਣੇ ਪੈਰ ਪੈਂਠ ਜਮਾ ਸਕੀਆਂ ਨੇ, ਉਹਦੇ ਚ ਉਹ ਵੀ ਇੱਕ ਨਾਕਾਮਯਾਬ ਹੋਈਆਂ ਨੇ। ਔਰ ਮੈਂ ਤਾਂ ਸਮਝਦਾ ਕਿ ਮੈਨੂੰ ਕਹਿਣ 'ਚ ਕੋਈ ਹਰਜ ਨਹੀਂ ਹੈਗਾ ਕਿ ਸਿਆਸਤ ਵਿੱਚ ਜਿਹੜਾ ਬੰਦਾ ਜਿੰਨਾ ਕਾਣਾ ਹੈਗਾ, ਉਨਾ ਹੀ ਕਮਜ਼ੋਰ ਆ ਉਹ। ਜਿੰਨਾ ਕੁਝ ਕਮੀਆਂ ਹੈ, ਕਮਜ਼ੋਰੀਆਂ ਹੈਗੀਆਂ ਕਿਸੇ ਵੀ ਪੱਖੋਂ, ਉਨਾ ਹੀ ਉਹ ਸੱਤਾ ਦੇ ਸਾਹਮਣੇ, ਮੌਜੂਦਾ ਸੱਤਾ ਦੇ ਸਾਹਮਣੇ ਉਹਦੀ ਜਿਹੜੀ ਲੜਨ ਸ਼ਕਤੀ ਹੈ, ਉਹ ਘਟਦੀ ਹੈਗੀ ਹੈ। ਪਰ ਜਿਉਂ-ਜਿਉਂ ਵਿਰੋਧੀ ਧਿਰਾਂ ਕੋਲ ਵਡੇਰੇ ਪ੍ਰਸੰਗ 'ਚ ਗੱਲ ਕਰਾਂਗੇ, ਜਮਹੂਰੀ ਦੇ ਪ੍ਰਸੰਗ 'ਚ ਗੱਲ ਕਰਾਂਗੇ, ਰਾਜਾਂ ਦੇ ਅਧਿਕਾਰਾਂ ਦੇ ਪ੍ਰਸੰਗ 'ਚ ਗੱਲ ਕਰਾਂਗੇ, ਚਾਹੇ ਬੰਗਾਲ ਹੈ, ਚਾਹੇ ਕੇਰਲਾ, ਚਾਹੇ ਪੰਜਾਬ ਹੈਗਾ, ਜਿਵੇਂ ਦਖਲਅੰਦਾਜ਼ੀ ਵੱਧ ਰਹੀ ਹੈਗੀ ਹੈ ਗਵਰਨਰਾਂ ਦੀ, ਜਿਵੇਂ ਸਿੱਧੀ ਰਾਜਾਂ ਦੇ ਸਾਡਾ ਪੰਜਾਬ ਦਾ ਜਿਹੜਾ ਰੂਰਲ ਡਿਵੈਲਪਮੈਂਟ ਫੰਡ ਉਹ ਰਿਲੀਜ਼ ਨਹੀਂ ਕੀਤਾ ਜਾ ਰਿਹਾ। ਸੋ ਜਿਹੜੇ ਇਹ ਅਧਿਕਾਰ ਨੇ ਵਿਰੋਧੀ ਧਿਰਾਂ ਦੇ, ਜੇ ਇਸ ਮਾਮਲੇ 'ਚ ਲੜਦੇ ਨੇ ਤਾਂ ਲਾਜ਼ਮੀ ਤੌਰ ਤੇ ਉਹਦੀ ਲੜਾਈ ਹੱਕੀ ਤੇ ਜਾਇਜ਼ ਹੈਗੀ ਹੈ। ਜਿੱਥੇ ਤੱਕ ਕਾਣੇ ਹੋਣ ਦਾ ਸਵਾਲ ਹੈ ਜਾਂ ਵਿਰੋਧੀ ਧਿਰਾਂ ਦੇ ਭ੍ਰਿਸ਼ਟ ਤੰਤਰ ਦੇ ਵਿੱਚ ਗਰਕਣ ਦਾ ਸਵਾਲ ਹੈਗਾ, ਉਨੀ ਕੀਮਤ ਉਹਨਾਂ ਨੂੰ ਤਾਰਨੀ ਵੀ ਪੈਂਦੀ ਹੈ ਔਰ ਤਾਰ ਵੀ ਰਹੀਆਂ ਨੇ ਉਹ।
ਜੀ, ਬਹੁਤ ਬਹੁਤ ਧੰਨਵਾਦ।
Thank you ਜੀ।
ਆਪਾਂ ਗੱਲਬਾਤ ਕੀਤੀ ਹੈ Dr dharamvir Gandhi ਹੋਰਾਂ ਨਾਲ, ਕਿਹੜੇ ਮੁੱਦਿਆਂ ਨੂੰ ਲੈ ਕੇ ਚੋਣਾਂ ਦੇ ਵਿੱਚ ਆਏ ਨੇ, ਕਿਸ ਮੌਕੇ ਤੇ ਜਿਹੜੀਆਂ ਚੋਣਾਂ ਹੋ ਰਹੀਆਂ ਨੇ, ਕਿਉਂ ਇੰਪੋਰਟੈਂਟ ਨੇ ਭਾਰਤ ਦੀ ਡੈਮੋਕ੍ਰੇਸੀ ਲਈ। ਸਾਰੀ ਗੱਲਬਾਤ ਤੁਸੀਂ ਸੁਣੀ ਆ। ਆਪਣੀ ਰਾਏ, ਸੁਝਾਅ, ਕੋਈ ਸਵਾਲ ਜ਼ਰੂਰ ਕਮੈਂਟ ਬਾਕਸ ਵਿੱਚ ਲਿਖੋ ਜੀ। ਇਸ ਵੀਡੀਓ ਨੂੰ ਸ਼ੇਅਰ ਵੀ ਜ਼ਰੂਰ ਕਰਿਓ ਜੀ। ਦੇਖਦੇ ਰਹੋ ਦੁਨੀਆ।